ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹਾਦਤ ਨੂੰ ਸਮਰਪਿਤ ਜੋ ਸਮਾਗਮ ਕੀਤੇ ਜਾ ਰਹੇ, ਉਸ ਦੇ ਤਹਿਤ ਹੀ ਸਮਾਣਾ ਦੇ ਵਿੱਚ ਅੱਜ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਦੇ ਸਾਹਮਣੇ ਤੋਂ ਸ਼ਹਿਰ ਦੇ ਵਿੱਚ ਸਫਾਈ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ, ਜਿਸ ਦੇ ਵਿੱਚ ਅਗਰਵਾਲ ਸਕੂਲ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਡਾਕਟਰ ਮਦਨ ਮਿੱਤਲ, ਸਾਬਕਾ ਮੰਤਰੀ ਪੰਜਾਬ ਚੇਤਨ ਜੋੜਾ ਮਾਜਰਾ ਦੇ ਸਹਾਇਕ ਗੁਰਦੇਵ ਸਿੰਘ ਟਿਵਾਣਾ ਅਤੇ ਨਗਰ ਕੌਂਸਲ ਦੇ ਮੈਂਬਰ ਸੰਜੇ ਮੰਤਰੀ, ਗੋਪਾਲ ਕ੍ਰਿਸ਼ਨ ਗਰਗ, ਪਵਨ ਧੂਰੀ ਵਾਲੇ ਅਤੇ ਵੱਖ-ਵੱਖ ਆਗੂਆਂ ਵੱਲੋਂ ਔਰ ਸਕੂਲ ਦੀ ਪ੍ਰਿੰਸੀਪਲ ਵੱਲੋਂ ਵੀ ਵਿਦਿਆਰਥੀਆਂ ਵੱਲੋਂ ਜੋ ਸਲੋਗਨ ਪੇਸ਼ ਕੀਤੇ ਗਏ ਵੀ ਸਫਾਈ ਅਸੀਂ ਕਿਸ ਤਰ੍ਹਾਂ ਰੱਖਣੀ ਹੈ, ਸਫਾਈ ਰੱਖਣ ਨਾਲ ਅਸੀਂ ਤੰਦਰੁਸਤ ਰਹਿ ਸਕਦੇ ਹਾਂ, ਸਾਡਾ ਵਾਤਾਵਰਨ ਚੰਗਾ ਬਣਦਾ ਹੈ। ਇਸ ਲਈ ਆਪਣੇ ਘਰ ਤੋਂ ਸਫਾਈ ਦੀ ਸ਼ੁਰੂਆਤ ਕਰੋ ਔਰ ਆਪਣੇ ਆਲਾ ਦੁਆਲਾ ਸਾਫ਼ ਰੱਖੋ। ਦੂਜਿਆਂ ਨੂੰ ਵੀ ਜਾਗਰੂਕ ਕਰੋ ਵੀ ਜਿਹੜੇ ਘਰ ਦਾ ਕੂੜਾ ਹੈ ਉਹ ਜਾ ਕੇ ਇੱਕ ਥਾਂ ਪੋਲੀਥੀਨ 'ਤੇ ਜਿਸ ਤਰ੍ਹਾਂ ਨਗਰ ਕੌਂਸਲ ਦਾ ਕਰਮਚਾਰੀ ਆਉਂਦਾ ਹੈ ਉੱਥੇ ਪਾਓ। ਇਹ ਅਪੀਲ ਨਗਰ ਕੌਂਸਲ ਦੇ ਜਿਹੜੇ ਕਾਰਜਕਾਰੀ ਅਧਿਕਾਰੀ ਹੈ ਅਪਰਪਾਲ ਸਿੰਘ ਵੱਲੋਂ ਵੀ ਸ਼ਹਿਰ ਵਾਸੀਆਂ ਨੂੰ ਕੀਤੀ ਗਈ ਔਰ ਨਗਰ ਕੌਂਸਲ ਹਮੇਸ਼ਾ ਤੁਹਾਡੇ ਨਾਲ ਹੈ, ਕਰਮਚਾਰੀ ਤੁਹਾਡੇ ਨਾਲ ਹੈ, ਸਫਾਈ ਦੀ ਮੁਹਿੰਮ ਦੇ ਵਿੱਚ ਸਹਿਯੋਗ ਕਰੋ। ਔਰ ਇਹੀ ਸਾਡੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸ਼ਰਧਾਂਜਲੀ ਹੋਗੀ, ਜਿੱਥੇ ਸਫਾਈ ਹੁੰਦੀ ਹੈ ਉੱਥੇ ਹੀ ਪਰਮਾਤਮਾ ਵਸਦਾ ਹੈ, ਸਫਾਈ ਕਰਨੀ ਬਹੁਤ ਜ਼ਰੂਰੀ ਹੈ। ਇਹ ਸੰਦੇਸ਼ ਬੱਚਿਆਂ ਵੱਲੋਂ ਵੀ ਦਿੱਤਾ ਗਿਆ।
ਕਿਉਂਕਿ ਅਕਸਰ ਸਿਆਣੇ ਗਿਆਨਵਾਨ ਲੋਕ ਨੇ ਜਿਹੜੇ ਉਹ ਕਹਿੰਦੇ ਹੁੰਦੇ ਨੇ ਵੀ ਜਿੱਥੇ ਸਫਾਈ ਉੱਥੇ ਖੁਦਾਈ। ਕਿਉਂਕਿ ਜੇ ਸਾਡਾ ਆਲਾ ਦੁਆਲਾ ਸਾਫ਼ ਰਹੂਗਾ, ਇਹ ਨਹੀਂ ਹੈਗਾ ਵੀ ਅਸੀਂ ਘਰਾਂ ਦੇ ਵਿੱਚੋਂ ਸਾਫ਼ ਸਫਾਈ ਕਰਕੇ ਸੜਕਾਂ ਤੇ ਬਾਹਰ ਗੰਦ ਪਾਈਏ, ਤੇ ਜੇ ਸਾਡਾ ਆਲਾ ਦੁਆਲਾ ਸਾਫ਼ ਹੈ ਤਾਂ ਅਸੀਂ ਤੰਦਰੁਸਤ ਰਹਾਂਗੇ, ਨਿਰੋਗ ਰਹਾਂਗੇ, ਸਿਹਤਮੰਦ ਰਹਾਂਗੇ।
ਕੀ ਲੋਕਾਂ ਨੂੰ ਸੰਦੇਸ਼ ਹੈ ਤੁਹਾਡੇ ਵੱਲੋਂ?
ਸੰਦੇਸ਼ ਸਾਡੇ ਵੱਲੋਂ ਇਹੀ ਬੇਨਤੀ ਹੈ ਵੀ ਜਦੋਂ ਆਪਾਂ ਘਰ ਦੀ ਸਫਾਈ ਕਰਦੇ ਹਾਂ ਤਾਂ ਉਹ ਕੂੜਾ ਜਿਹੜਾ ਆਪਣਾ ਕਿਸੇ ਪ੍ਰੋਪਰ ਜਗ੍ਹਾ ਤੇ ਡਸਟਬਿਨ ਦੇ ਵਿੱਚ ਪਾਇਆ ਜਾਵੇ, ਨਾ ਕਿ ਸੜਕਾਂ ਤੇ ਖਿਲਾਰਿਆ ਜਾਵੇ। ਤੇ ਮੈਂ ਸਲੂਟ ਕਰਦਾ ਸਾਡੇ ਸ਼ਹਿਰ ਦੇ ਜਿੰਨੇ ਵੀ ਸਫਾਈ ਕਰਮਚਾਰੀ ਨੇ, ਬਹੁਤ ਮਿਹਨਤ ਨਾਲ, ਲਗਨ ਨਾਲ ਇਹ ਆਪਣਾ ਸ਼ਹਿਰ ਨੂੰ ਆਪਣਾ ਘਰ ਸਮਝ ਕੇ ਸਫਾਈ ਕਰ ਰਹੇ ਨੇ। ਤੇ ਮੈਂ ਈਓ ਸਾਹਿਬ ਦਾ ਵੀ ਧੰਨਵਾਦ ਕਰਦਾ ਜਿਹੜੇ ਪ੍ਰੋਪਰ ਤਰੀਕੇ ਨਾਲ ਆਪਣਾ ਪੂਰੀ ਦੇਖ ਰੇਖ ਦੇ ਨਾਲ ਇਹ ਜਿਹੜੀ ਸ਼ਹਿਰ ਦੀ ਸਫਾਈ ਨੂੰ ਵੱਲ ਧਿਆਨ ਦੇ ਰਹੇ ਨੇ।
350ਵਾਂ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਦਿਵਸ ਮਨਾ ਰਹੇ ਹਾਂ। ਇਹਨਾਂ ਨੇ ਜਿਹੜੀ ਸਫਾਈ ਦੀ ਪੰਜਾਬ 'ਚ ਮੁਹਿੰਮ ਛੇੜੀ ਆ, ਇਸ ਦਾ ਬਹੁਤ ਵੱਡਾ ਸਾਡੇ ਪੰਜਾਬੀਆਂ ਨੂੰ ਫਾਇਦਾ ਹੋਊਗਾ। ਨਾਲ ਨਾਲ ਮੈਂ ਸਮਾਣਾ ਦੇ ਪੱਤਰਕਾਰ ਨਿਊਜ਼ ਚੈਨਲ ਦੇ ਪਰਸ਼ੋਤਮ ਕੌਸ਼ਿਕ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹਨੂੰ ਭਰਵਾਂ ਹੁੰਗਾਰਾ ਦੇ ਰਹੇ ਨੇ ਸਫਾਈ ਮੁਹਿੰਮ ਨੂੰ ਛੇੜ ਕੇ। ਬੱਚਿਆਂ ਨੂੰ ਅਸੀਂ ਤਾਂ ਹਮੇਸ਼ਾ ਹੀ ਕਹਿੰਦੇ ਹਾਂ ਵੀ ਡਸਟਬਿਨ ਜਗ੍ਹਾ ਜਗ੍ਹਾ ਤੇ ਲੱਗੇ ਹੋਏ ਨੇ, ਤੁਸੀਂ ਜਿਹੜਾ ਵੀ ਕੂੜਾ ਕਬਾੜ ਆ ਡਸਟਬਿਨ 'ਚ ਆਪ ਪਾਓ। ਸਾਡੇ ਸਕੂਲ ਜਾ ਕੇ ਤੁਸੀਂ ਦੇਖੋ, ਕਲੀਨ ਮਿਲੂਗਾ ਤੁਹਾਨੂੰ ਬਿਲਕੁਲ।
ਕਲੀਨ ਹੈ।
ਮੈਨੂੰ ਆਪ ਸਫਾਈ ਦਾ ਬਹੁਤ ਸ਼ੌਂਕ ਆ।
ਮੇਰੀ ਸ਼ਹਿਰ ਨਿਵਾਸੀਆਂ ਨੂੰ ਗੁਜ਼ਾਰਿਸ਼ ਹੈ ਵੀ ਜਿਹੜਾ ਆਪਣਾ ਘਰ ਦਾ ਜਿਹੜਾ ਸੁੱਕਾ ਤੇ ਗਿੱਲਾ ਕੂੜਾ ਅਲੱਗ-ਅਲੱਗ ਡਸਟਬਿਨ ਰੱਖਣ, ਵੈਸੇ ਆਲਰੇਡੀ ਸਾਡੇ ਪਹਿਲਾਂ ਜਾ ਹੀ ਰਹੇ ਆ ਸ਼ਹਿਰ ਦੇ ਵਿੱਚੋਂ, ਟਿੱਪਰ ਵੀ ਜਾ ਰਹੀ ਹੈ, ਲੋਕ ਦੇ ਵੀ ਰਹੇ ਨੇ, ਪਰ ਹੁਣ ਜੇ ਕੋਈ ਥੋੜ੍ਹਾ ਬਹੁਤਾ ਕੁਝ ਲੋਕਾਂ ਵੱਲੋਂ ਕੋਈ ਢਿੱਲ ਵਰਤੀ ਜਾਂਦੀ ਹੈ ਤਾਂ ਸਾਰਿਆਂ ਨੂੰ ਇਹੀ ਸੰਦੇਸ਼ ਹੈ ਵੀ ਆਪਣਾ ਗਿੱਲਾ ਸੁੱਕਾ ਕੂੜਾ ਅਲੱਗ-ਅਲੱਗ ਦੇਣ, ਤਾਂ ਕਿ ਸ਼ਹਿਰ ਦੇ ਬਾਹਰ ਕੋਈ ਕਿਸੇ ਵੀ ਜਗ੍ਹਾ 'ਤੇ, ਰੋਡ 'ਤੇ, ਗਲੀ ਦੇ ਵਿੱਚ ਕੋਈ ਕੂੜਾ ਨਾ ਸੁੱਟਣ। ਸਾਰਾ ਸਾਡੇ ਟਿੱਪਰ ਜਾ ਰਹੇ ਨੇ, ਉਹਨਾਂ ਦੇ ਵਿੱਚ ਪਾਉਣ। ਮੇਰੀ ਇਹੀ ਗੁਜ਼ਾਰਿਸ਼ ਹੈ।
ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਸਾਡੇ ਮੰਤਰੀ ਸਾਹਿਬ ਦਾ ਕਿ ਪੰਜਾਬ ਦੇ ਵਿੱਚ ਅਗਰ ਇਹ ਸਫਾਈ ਅਭਿਆਨ ਚੱਲੂਗਾ ਤਾਂ ਹੀ ਸਾਡਾ ਪੰਜਾਬ ਸਵੱਛ ਰਹੂਗਾ। ਸਾਡੇ ਅੱਜ ਜਿਹੜਾ ਸਫਾਈ ਅਭਿਆਨ ਹੈ, ਇਹ ਘਰ ਘਰ ਦੇ ਵਿੱਚ ਹੀ ਅਸੀਂ ਸੰਦੇਸ਼ ਦੇਵਾਂਗੇ ਕਿ ਆਪਣੇ ਘਰ ਦੇ ਵਿੱਚ ਸਫਾਈ ਰੱਖੀ ਜਾਵੇ ਔਰ ਸਾਡੇ ਪੰਜਾਬ ਦੇ ਵਿੱਚ ਇਹੀ ਸੰਦੇਸ਼ ਹੈ ਕਿ ਘਰ ਘਰ ਦੇ ਵਿੱਚ ਸਫਾਈ ਰੱਖੀ ਜਾਵੇ। ਔਰ ਈਓ ਸਾਹਿਬ ਦੇਖ ਰਹੇ ਹੋ ਕਿ ਈਓ ਸਾਹਿਬ ਵੀ ਖੜ੍ਹੇ ਨੇ, ਟਵਾਣਾ ਸਾਹਿਬ ਵੀ ਖੜ੍ਹੇ ਨੇ ਔਰ ਇਹੀ ਸੰਦੇਸ਼ ਦਿੰਦੇ ਆ ਕਿ ਅਸੀਂ ਕਿ ਘਰ ਘਰ ਸਫਾਈ ਰੱਖੀ ਜਾਵੇ। ਸਫਾਈ ਕਰਮਚਾਰੀ ਸਾਡੇ ਬਹੁਤ ਵਧੀਆ ਨੇ।
ਸਾਰੇ ਪੰਜਾਬ ਦੇ ਵਿੱਚ ਅਗਰ ਇਹ ਮੁਹਿੰਮ ਚੱਲਦੀ ਹੈ ਤਾਂ ਮਤਲਬ ਕਿ ਸ਼ਹਿਰ ਪਿੰਡ ਜਿੰਨੇ ਵੀ ਹੈਗੇ ਨੇਗੇ ਬਿਲਕੁਲ ਸਾਫ਼ ਸੁਥਰੇ ਹੋ ਜਾਣਗੇ। ਜਿਸ ਤਰ੍ਹਾਂ ਬਾਹਰਲੇ ਕੰਟਰੀਆਂ ਦੇ ਵਿੱਚ ਡਸਟਬਿਨ ਲੱਗੇ ਹੋਏ ਨੇਗੇ, ਕੋਈ ਕੂੜਾ ਨਹੀਂ ਹੈ। ਅਸੀਂ ਉਸ ਤਰੀਕੇ ਨਾਲ ਜਿਹੜਾ ਹੈਗਾ ਬਾਹਰਲੇ ਕੰਟਰੀਆਂ ਵਾਂਗੂ ਇਸ ਪੰਜਾਬ ਨੂੰ ਦੇਖਣਾ ਚਾਹੁੰਦੇ ਹਾਂ।
ਤੇ ਅਗਰ ਆਪਾਂ ਅਵੇਅਰ ਹੋਵਾਂਗੇ ਤਾਂ ਦੇਸ਼ ਆਪੇ ਹੀ ਅਵੇਅਰ ਹੋਏਗਾ। ਅਗਰ ਆਪਾਂ ਘਰ ਘਰ ਸਾਫ਼ ਸਫਾਈ ਕਰਾਂਗੇ ਤਾਂ ਸਾਰਾ ਦੇਸ਼ ਸਾਫ਼ ਹੋਊਗਾ। ਮੈਂ ਤਾਂ ਇਹੀ ਕਹਿਣਾ ਚਾਹੂੰਗਾ।
ਅਸੀਂ ਤਾਂ ਇਹੀ ਕਹਿੰਦੇ ਜੀ, ਜਿਹੜਾ ਇਹ ਪੰਜਾਬ ਸਰਕਾਰ ਦੇ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਜੀ, ਭਗਵੰਤ ਮਾਨ ਜੀ ਨੇ ਇਹ ਜਿਹੜਾ ਉਪਰਾਲਾ ਕੀਤਾ ਤੇ ਸਾਡੇ ਐਮਐਲਏ ਸਾਹਿਬ ਚੇਤਨ ਜੋੜਾ ਮਾਜਰਾ ਜੀ ਦੇ ਹੁਕਮਾਂ ਦੇ ਅਨੁਸਾਰ ਇਹ ਤੇ ਸਾਡੇ ਈਓ ਸਾਹਿਬ ਤੇ ਸਾਡੇ ਐਸਡੀਐਮ ਸਾਹਿਬ ਉਹਨਾਂ ਦੇ ਹੁਕਮਾਂ ਮੁਤਾਬਕ ਇਹ ਸਰ ਜਿਹੜਾ ਪੁਰਸ਼ੋਤਮ ਜੀ ਹਰ ਸਾਲ ਹੀ ਇਹ ਸਫਾਈ ਅਭਿਆਨ ਚਲਾਇਆ ਜਾਂਦਾ ਗਾ। ਇਹ ਬਹੁਤ ਵਧੀਆ ਉਪਰਾਲਾ ਜੀ। ਇਹ ਜਿੱਥੇ ਲਾ ਲਓ ਵੀ ਜਿੱਥੇ ਆਪਣਾ ਮੁਲਾਜ਼ਮ ਪਹੁੰਚ ਨਹੀਂ ਕਰ ਸਕਦਾ, ਇਹ ਜਿਹੜਾ ਸਫਾਈ ਅਭਿਆਨ ਹੈ, ਸਫਾਈ ਅਭਿਆਨ 'ਚ ਜਿੱਥੇ ਨਹੀਂ ਸਫਾਈ ਹੁੰਦੀ ਉੱਥੇ ਵੀ ਇਹ ਪ੍ਰੋਪਰ ਇੱਕ ਸਫਾਈ ਹੋਏਗੀ। ਤੇ ਜਿਹੜਾ ਤੁਹਾਨੂੰ ਪਤਾ ਹੁਣ ਆਹ ਬਿਮਾਰੀ ਬੜੀ ਬੁਖਾਰ ਦੀ ਤੇ ਚੱਲ ਰਿਹਾ ਗਾ, ਇਹ ਸਫਾਈ ਅਭਿਆਨ ਨਾਲ ਬਹੁਤ ਸਾਡੇ ਸਮਾਣੇ ਸ਼ਹਿਰ ਦੇ ਲੋਕਾਂ ਨੂੰ ਰਾਹਤ ਮਿਲੇਗੀ। ਤੇ ਅਸੀਂ ਤਾਂ ਇਹੀ ਕਹਿੰਦੇ ਆ ਵੀ ਜਿਹੜੇ ਸਾਡੇ ਐਮਐਲਏ ਸਾਹਿਬ ਚੇਤਨ ਜੋੜਾ ਮਾਜਰਾ ਜੀ ਨੇ ਇਹ ਉਪਰਾਲਾ ਸਮਾਣੇ 'ਚ ਕੀਤਾ, ਬਹੁਤ ਵਧੀਆ ਕੀਤਾ ਜੀ।
ਚੈਰਿਸ਼ ਹਾਂ ਚਾਰੇ ਪਾਸੇ ਸਫਾਈ ਰੱਖਣੀ ਚਾਹੀਦੀ ਹੈ। ਸਕੂਲਾਂ, ਕਾਲਜਾਂ, ਹਰ ਜਗ੍ਹਾ 'ਤੇ ਸਫਾਈ ਰੱਖਣੀ ਚਾਹੀਦੀ ਹੈ। ਕਿਤੇ ਕੂੜਾ ਕਚਰਾ ਪਿਆ, ਉਹਨੂੰ ਚੱਕ ਕੇ ਡਸਟਬਿਨ 'ਚ ਪਾਉਣਾ ਚਾਹੀਦਾ।
मेरा भी मतलब सफाई में बहुत वो है। हमारे प्रधान श्री मदन मित्तल जी के अगुवाई में हमारा आला द्वाला सारा मतलब स्कूल भी आप विज़िट करोगे तो बहुत अच्छी उनकी सोच रहती है, सफाई करें। आप देखोगे कल भी हम स्कूल के बाहर सारा जो सफाई अच्छी तरह से करवाते हैं और इससे बीमारियां दूर होती हैं। अगर ये है, हम सारा शहर तो खुद साफ़ नहीं कर सकते, अगर अपने आसपास और अपना घर साफ़ रखें, इससे सभी अपना अपना रखेंगे तो सब कुछ साफ़ हो जाएगा।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.